ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਅਸੀਂ ਪਿੰਡ ਦਾ ਕਰਨ ਦਾ ਸਰਵਾ, ਕਿਉਂਕਿ ਸਾਡੇ ਪਿੰਡ ਪਾਣੀ ਬਹੁਤ ਆ ਗਿਆ ਤੇ ਸੜਕ ਤੇ ਚੜਿਆ ਫਿਰਦਾ।
ਪਰਸੋਂ ਵੀ ਤੁਹਾਨੂੰ
ਤੇ ਮੈਂ ਚੱਲਿਆ ਬਾਬੇ ਨਾਲ ਤੇ ਅਸੀਂ ਇੱਕ ਵੀਡੀਓ ਬਣਾਵਾਂਗੇ ਬਲੌਗ ਰਾਹੀਂ, ਤੁਹਾਨੂੰ ਦਿਖਾਉਣੇ ਆ ਕਿ ਕਿੰਨਾ ਕਿੰਨਾ ਪਾਣੀ ਆ।
ਆਹ ਦੇਖੋ ਵੇਖੋ ਆਹ ਪਾਣੀ ਕਿੱਦਾਂ ਇੱਕ ਹੋ ਗਿਆ,
ਆਹ ਦੇਖੋ, ਇੱਕ ਹੋ ਗਿਆ, ਸੜਕ ਦਾ ਲੈਵਲ ਹੋ ਗਿਆ, ਇਸ ਸਾਈਡ ਵੀ ਸੜਕ ਦਾ ਲੈਵਲ ਹੋ ਗਿਆ।
ਸੜਕ ਦਾ ਲੈਵਲ ਹੋ ਗਿਆ। ਅੱਗੇ ਤੁਹਾਨੂੰ ਮੱਤਿਆਂ ਲੈ ਕੇ ਜਾਵਾਂਗੇ
ਤੇ ਗੁਰਦੁਆਰਾ ਸਾਹਿਬ ਮੇਲਾ ਹੀ ਤੇ ਮੇਲੇ ਦੇ ਕਰਕੇ ਤੁਹਾਨੂੰ ਉੱਧਰ ਵੀ ਲੈ ਕੇ ਜਾਵਾਂਗੇ, ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ। ਤੇ ਆਹ ਘਰਾਂ 'ਚ ਬਿਲਕੁਲ ਪਾਣੀ ਵੜ ਹੀ ਗਿਆ ਇੱਕ ਹਿਸਾਬ ਨਾਲ।
ਮੇਲੇ ਤੋਂ ਅਗਲੇ ਦਿਨ।
ਬਾਕੀ
ਹੋਰ ਉੱਧਰ ਕਿੱਧਰ ਨੂੰ ਜਾਵਾਂਗੇ?
ਇਧਰ ਉਹ ਤੇਰਾ ਭਲਾ ਏ, ਪਈ ਤੇ ਡੁੱਬੀ ਸਾਰੀ ਤੇ
ਉੱਧਰ ਵੇ ਮੋਟਰਸਾਈਕਲ ਕਿੱਧਰ ਦੀ ਲੰਘਣਾ?
ਸਹੀ ਸਹੀ ਜਾ ਉੱਤੋਂ ਦੀ ਕਿੱਧਰ ਦੀ
ਉੱਤੋਂ ਚੱਲੀ, ਉੱਤੋਂ ਦੀ ਉਹ ਸੱਤੂ ਘਰ ਥਾਣੀ ਉਹ ਸਾਲਾ ਮੋਟਰਸਾਈਕਲ ਨਾ ਬੰਦ ਹੋ ਜਾਂਦਾ ਵਿੱਚ।
ਸੱਤੂ ਕਰ ਦੇਣੀ, ਉਹ ਜ਼ਿਆਦਾ ਡੁੱਬੀ। ਉਹ ਨਹੀਂ ਜਾਂਦਾ ਜਾਂਦੇ, ਥੋੜਾ ਥੋੜਾ ਹੀ ਹੈ, ਜ਼ਿਆਦਾ ਨਹੀਂ ਪਾਣੀ। ਇਹ ਬਿੱਲੂ ਸਾਨੂੰ ਵੇਖ ਕੇ ਹਰਨ ਮਾਰਦਾ,
ਉਹ ਬਿੱਲੂ ਦੇ ਬੱਚੇ, ਬਿੱਲੂ ਵੇਖ ਕੇ ਹਾਰਨ ਮਾਰਨਾ।
ਬਿੱਲੂ ਵੇਖ ਕੇ ਹਰਨ ਮਾਰਦਾ ਸਾਨੂੰ।
ਉਹ ਭਰਾ ਕੀ ਕਰਕੇ ਇੰਨਾ ਇੰਨਾ ਪਾਣੀ ਮਸਾਂ ਲੰਘ ਕੇ ਆਏ ਪਿੰਡ ਲੈ ਤੇ ਹੋਰ ਪਿੰਡ ਮਾਮਾ ਆਪਣਾ ਆਪਣਾ ਉਹ ਜਾ ਕੇ ਪੈਂਦਾ ਟਿੱਬਿਆਂ ਤੇ।
ਪਿੰਡ ਵੀ ਆ,
ਆਹ ਪਿੰਡ ਹੀ ਆ
ਪਿੰਡ ਬਹੁਤ ਪਾਣੀ।
ਅਸੀਂ ਫਿਰ ਜਾਈਏ ਇੱਧਰ ਨੂੰ ਕਿ ਨਾ ਜਾਈਏ?
ਹੈ।
ਸਰਵਾ ਸਰਵਾ ਕਰਨ
ਚੱਲੀਏ ਚੱਲੀਏ ਬਾਬਾ ਚੱਲੀਏ ਬਾਬਾ, ਉਹ ਸਾਨੂੰ ਲੰਘ ਜਾਣਾ ਕੋਈ, ਦਿਲ ਨਾ ਛੱਡੀ।
ਚੱਲ ਜੋ ਕੋਈ ਨੀ ਆ ਲੰਘ ਜਾਣਾ ਮੋਟਰਸਾਈਕਲ ਤੇ।
ਵਾਹ ਜੀ ਵਾਹ, ਦੇਖੋ ਕੀ ਮਾਹੌਲ ਚੱਲ। ਸਾਧ ਸੰਗਤ ਜੀ, ਮੁੜ ਮੁੜ ਯਾਦ ਸਤਾਵੇ, ਕਹਿੰਦੇ ਪਿੰਡ ਦੀਆਂ ਗਲੀਆਂ ਦੀ ਤੇ ਪਾਣੀ ਦੇਖੋ ਤੁਸੀਂ ਉਧਰ ਨਾ ਝੋਨਾ ਝੋਨਾ ਤੇ ਕਿਸੇ ਦਾ ਵੀ ਨਹੀਂ ਦੀਂਦਾ, ਮਾਸਾ ਨਹੀਂ ਦੀਂਦਾ।
ਨਹੀਂ, ਡੇਢ ਦੋ ਸੌ। ਉਹ ਤੇਰਾ ਭਲਾ ਵੀ ਪਈ ਪਰ ਆ ਗਿਆ ਪਾਣੀ ਉੱਪਰ ਆ ਗਿਆ।
ਪਾਣੀ ਇੱਧਰ ਵੀ ਆ ਗਿਆ, ਉਧਰ ਘਰਾਂ ਚ ਗਿਆ।
ਆਹ ਵੇਖੋ ਵਾਲੀਬਾਲ ਦੀ ਗਰਾਊਂਡ,
ਇਹ ਵਾਲੀਬਾਲ ਦੀ ਗਰਾਊਂਡ ਦੇਖੋ ਵੀ, ਇਹ ਵੀ ਬਹੁਤ ਹੀ
ਇਹ ਘੱਟੋ ਘੱਟ ਦੋ ਸੌ ਕਿੱਲਾ ਜਿਹੜਾ ਇਹ ਆਪਾਂ ਕਹਿ ਸਕੀਏ ਪਾਣੀ ਦੇ ਲਪੇਟ ਦੇ ਵਿੱਚ ਆ ਚੁੱਕਾ ਏ, ਕਿਉਂਕਿ ਇੱਥੋਂ ਤੱਕ ਜਗਰਾਏ ਵਿਖਾਓ ਸਾਰਾ ਉਹ ਖੋਜੇ ਪੱਤੇ ਇਹਨਾਂ ਪਿੰਡ ਨੂੰ ਹਿਸਾਬ ਨਾਲ ਪਾਣੀ ਮਾਰ ਕਰ ਗਿਆ।
ਹਾਂਜੀ ਤੇ ਹਾਂ ਪਿੰਡ ਬਹੁਤ ਹੀ ਪਾਣੀ ਇਧਰੋਂ ਅਜੇ ਉਧਰੋਂ ਭਾਵੇਂ ਸ਼ਾਇਦ ਹੋਰ ਆਉਂਦਾ ਹੋਵੇ ਸੂਰਜ ਡੁੱਬਣ।
ਪਾਣੀ ਆ ਰਿਹਾ ਭਾਜੀ, ਬਹੁਤ ਰਾਤ ਦਾ ਪਾਣੀ ਆ ਰਿਹਾ, ਤਾਂ ਹੀ ਇਹਦਾ ਪਾਣੀ ਚੜ ਗਿਆ। ਰਾਤੀ ਪਾਣੀ ਇੱਥੇ ਹੈਗਾ ਹੀ ਨਹੀਂ, ਪਾਣੀ ਉੱਥੇ ਹੀ, ਅੱਜ ਇੱਥੇ ਆ ਗਿਆ ਪਾਣੀ।
ਹਾਂ ਅੱਛਾ,
ਵੇਖੋ ਉਹ ਜਿਹੜੀ ਧਰੇਕ ਦਿਖਾਓ, ਰਾਤ ਧਰੇਕ ਤੇ ਹੀ ਅੱਜ ਰਾਤੋਂ ਰਾਤੀ ਪਾਣੀ ਇੱਥੇ ਆ ਗਿਆ ਜੀ।
ਵਾਹ ਜੀ ਵਾਹ। ਹਾਂ, ਫਿਰ ਉਧਰ ਘਰਾਂ 'ਚ ਵੀ ਗਿਆ ਉਹ ਪਾਣੀ।
ਬਿਲਕੁਲ ਬਿਲਕੁਲ ਭਾਜੀ ਮਾਰ ਕਰ ਰਿਹਾ ਜੀ।
ਹੂੰ
ਪਰਮਾਤਮਾ ਅੱਗੇ ਅਰਦਾਸ ਹੈ ਮਹਾਰਾਜ ਹੁਣ
ਅਰਦਾਸ
ਸੱਚੇ ਪਾਤਸ਼ਾਹ ਮੀਂਹ ਨੂੰ ਰੋਕ ਤੇ ਆ ਜਿਹੜਾ ਪਾਣੀ ਆ ਸਾਰੀਆਂ ਦੀਆਂ ਮਹਾਰਾਜ ਫਸਲਾਂ ਜਿਹੜੀਆਂ ਚੜ੍ਹਦੀਆਂ ਕਲਾਂ ਦੇ ਨਾਲ ਹੋਣ, ਇਹਦਾ ਨੁਕਸਾਨ ਨਾ ਹੋਵੇ, ਇਹੀ ਅਰਦਾਸ ਆ ਵਾਹਿਗੁਰੂ ਅੱਗੇ।
ਬਸ ਸਾਰਿਆਂ ਦੀਆਂ ਫਸਲਾਂ ਚੰਗੀਆਂ ਨਿਕਲਣ। ਹੂੰ ਵਾਹਿਗੁਰੂ ਅੱਗੇ ਹੀ ਅਰਦਾਸ।
ਹੁਣ ਪਾਣੀ ਦਾ ਮੋੜ ਪੈ ਜੇ ਹਾਲੇ।
ਪੈ ਜੂ ਹੁਣ ਮੋੜੋ, ਪੁਲੀ ਖੁੱਲ ਗਈ ਨਾ ਉਧਰ,
ਹੂੰ ਬਾਕੀ ਨੁਕਸਾਨ ਬਾ ਨੁਕਸਾਨ ਬਹੁਤ ਹੋ ਗਿਆ ਹੈ ਬਾਬਾ ਜੀ।
ਉੱਥੇ ਵੀ ਦੇਖ ਕੇ। ਹਾਂਜੀ,
ਜੇ ਨੁਕਸਾਨ ਦੀ ਗੱਲ ਕਰੀਏ ਸਾਰਾ ਖਤਮ ਆ ਜਿਹੜਾ ਝੋਨਾ।
ਖਤਮ ਆ।
ਹਾਂਜੀ,
ਉਹ ਉੱਥੋਂ ਲੈ ਕੇ ਲਓ ਵੀ ਇੱਥੋਂ ਮਿੱਤਰੋ, ਇਹ ਇੱਥੋਂ ਲੈ ਕੇ ਇਹਦੇ ਆ ਸਾਰਾ ਹੀ ਇਹ ਘੱਟੋ ਘੱਟ ਤਿੰਨ ਚਾਰ ਸੌ ਕਿੱਲਾ ਇੱਧਰ ਝੋਨੇ ਦਾ ਲੱਗਾ ਹੋਣਾ ਜਿਹੜਾ ਪਾਣੀ ਦੀ ਲਪੇਟ ਚ ਆ ਗਿਆ, ਇਹ ਖਤਮ ਹੋ ਗਿਆ।
ਸੂਰਮਿੰਟ ਦਾ ਲਗਾ ਦੇ, ਸੂਰਮਿੰਟ ਹੀ ਆ ਪਾਣੀ ਦੀ ਲਪੇਟ ਚ ਆ ਗਿਆ ਜਿਹੜਾ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ, ਗੁਰਦੁਆਰੇ ਤੱਕ ਪਾਣੀ ਆ ਚੁੱਕਾ।
ਗੁਰਦੁਆਰਾ ਸਾਹਿਬ ਤੱਕ ਪਾਣੀ ਆ ਗਿਆ। ਇਹ ਗਰਾਊਂਡ 'ਚ ਜਿੱਥੇ ਦੁਕਾਨਾਂ ਲੱਗੀਆਂ ਸੀ ਤੇ ਪਾਣੀ ਪਾਣੀ ਹੋ ਗਿਆ।
ਆ ਦੇਖ
ਕੱਲ ਪਰਸੋਂ ਦੁਕਾਨਾਂ ਲੱਗੀਆਂ ਸੀ ਤੇ ਹੁਣ ਮੇਲੇ ਦੇ ਉਹ ਛੀਪੇ ਹੋਣੀ ਕਦੋਂ ਫਿਰ ਕਹਿੰਦੀ ਨਿਕਲਦੇ ਹੋਣਗੇ
ਮੇਲੇ ਦੇ ਸੀਪੇ ਹੋਣਾ ਦਾ ਭਾਈ ਮੂੰਹ ਸਿਰ ਨਹੀਂ ਕੋਈ ਇਹ ਗੱਲ।
ਹੈਂ,
ਜਿਹੜੇ ਉਧਰਲੀਆਂ ਜਿਹੜੀਆਂ ਬਾਈਕਾਂ ਏ ਉਹਨਾਂ ਦਾ ਔਖਾ ਹੈ ਜੀ, ਔਖਾ ਕਿਉਂਕਿ ਪਾਣੀ ਆ ਪਈ ਤੇ ਚੜ ਚੁੱਕਾ ਏ।
ਔਖਾ। ਹਾਂ,
ਬੱਚਿਆਂ ਵਾਸਤੇ ਔਖਾ, ਜਿਨ੍ਹਾਂ ਦੇ ਬੱਚੇ ਬੱਚਿਆਂ ਸਕੂਲਾਂ ਜਾਣਾ ਏ ਉਹਨਾਂ ਦਾ ਔਖਾ ਹੋ ਗਿਆ
ਬੱਚੇ ਸਕੂਲਾਂ ਜਾਣਾ, ਮੋਟਰਸਾਈਕਲ ਤੇ ਬਹੁਤ ਇੱਥੇ ਮੁਸ਼ਕਲ ਨਿਕਲਦਾ। ਆ ਪਾਣੀ ਵੇਖ ਪਈ ਜਾਂ ਜਾਂਦੇ ਰਚਣ ਦਿਆ, ਇਹ ਪਈ ਐ ਪੋਲੀ ਹੋ ਜਾਣੀ ਵੇਖੀ।
ਬਿਲਕੁਲ।
ਲਓ ਵੀ ਮਿੱਤਰੋ, ਆਪਾਂ ਘਰੋਂ ਤਿਆਰ ਤਿਉਰ ਹੋ ਗਏ ਤੇ ਜਾਂਦੇ ਆ ਬਾਬਾ ਜੀ ਦੇ ਘਰੇ ਜਾਵਾਂਗੇ ਤੇ ਪ੍ਰਸ਼ਾਦਾ ਪਾਣੀ ਉੱਥੋਂ ਛਕਾਂਗੇ। ਪ੍ਰਸ਼ਾਦਾ ਪਾਣੀ ਉੱਥੋਂ ਛਕ ਕੇ ਤੇ ਫਿਰ ਆਪਾਂ ਜਾਵਾਂਗੇ ਤਰਨਤਾਰਨ ਸਾਹਿਬ ਮੱਸਿਆ। ਤੁਸੀਂ ਜਾਓਗੇ ਸਾਡੇ ਨਾਲ? ਉੱਥੋਂ ਤੱਕ ਜਾਓਗੇ ਤੁਸੀਂ? ਤੇ ਆਪਾਂ ਉੱਥੇ ਜਾਂਦੇ ਮੱਸਿਆ ਜੀ ਦਰਬਾਰ ਸਾਹਿਬ, ਫਿਰ ਤੁਹਾਨੂੰ ਦਿਖਾਉਣੇ ਆ ਉੱਥੋਂ ਦਾ ਵੀ ਪ੍ਰੋਗਰਾਮ ਵੀ ਕੀ ਕੀ ਉੱਥੇ ਕਿੱਥੇ ਜਾਂਦੇ ਆ, ਕੀ ਕਰਦੇ ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ। ਤੁਸੀਂ ਆਪਣੇ ਨਾਲ ਰਹੋ ਜੁੜੇ। ਤੇ ਇਹ ਪਾਣੀ ਦਾ ਬਲੌਕ ਅੱਗੇ ਆਪਾਂ ਕੀਤਾ ਸੀ ਤੇ ਦੂਜਾ ਬਲੌਕ ਪਾ ਲਈਏ ਸੱਚ ਹੈਂ, ਫੇਰ ਬਣਾਵਾਂਗੇ ਕਲਿੱਪਾਂ। ਪਾਣੀ ਇੱਧਰ ਵੀ ਆ ਗਿਆ ਰੋਡ ਤੇ, ਇੱਥੋਂ ਵੀ ਪਾਰ ਹੋਇਆ ਪਾਣੀ। ਰਾਤ ਬੜਾ ਹੀ ਪਾਣੀ ਇੱਥੇ, ਰਾਤ ਤੋਂ ਗੱਡੀ ਬੜਾ ਪਾਣੀ ਖਿੱਚਿਆ। ਹਾਂ, ਭਜਾਈ ਉਹ ਜੇ ਪੁਲ ਤੋਂ ਉਤਰੇ ਕੁੜੀਆ ਗੱਡੀ। ਮਹਾਰਾਜ ਜੀ ਸਾਡੇ ਪਿੰਡ ਦਾ ਹਾਲ, ਸਾਹਮਣੇ ਭਲਵਾਨ ਰੇੜੀ ਲੈ ਕੇ ਆਉਂਦਾ ਗੋਹਾ ਸੁੱਟਦੇ ਹੋਏ।
ਐਨੂੰ ਰੱਖ।
ਇਹਨਾਂ ਦੀ ਕੁਆਲਿਟੀ ਆਪਾਂ ਪੂਰੀ ਕਰ ਦੇਣੀ, ਓਕੇ ਰਿਪੋਰਟ ਡੱਕ ਲਈ ਉਹਨੇ। ਇਹ ਭਲਵਾਨ ਗੋਹਾ ਸੁੱਟਦਾ ਆ, ਸਾਹਮਣੇ ਦੀ ਰੇੜੀ ਆ ਗਈ।
ਭਾਜੀ ਇਹ ਕਿਰਤ ਕਮਾਈ ਹੈ, ਇਹ ਕਿਰਤ ਕਮਾਈ ਹੈ ਸਾਡੀ।
ਕਿਰਤ ਕਮਾਈ ਮੈਂ ਠੀਕ ਹੈ, ਚੱਲ ਵਧੀਆ।
ਹੋਰ ਆਜੋ, ਠੀਕ ਠਾਕ ਜੋ? ਆਜੋ ਗੋਹਾ ਸਟਾਈਏ, ਮੁੜ ਕੇ ਕੋਈ ਸੁਲਾ ਨਹੀਂ ਮਾਰੀ।
ਅਸੀਂ ਭਾਈ
ਸਤਿ ਸ਼੍ਰੀ ਅਕਾਲ।
ਨਹੀਂ ਤੁਸੀਂ ਸੁੱਟੋ ਭਾਈ।
ਹੋਰ ਠੀਕ ਠਾਕ ਜੋ?
ਭਾਈ ਪਾਣੀ ਦਾ ਕੀ ਮਾਹੌਲ ਚੱਲ?
ਪਾਣੀ ਤਾਂ ਐਤਕੀ ਲੇਖੇ ਟੁੱਟੇ ਪਏ ਆ, ਮੈਨੂੰ ਜਾਪਦਾ ਐਤਕੀ ਡੁਬੋ ਕੇ ਛੱਡੂਗਾ।
ਆਹਾਂ, ਮਲਕੇ ਘਰ ਤੇ ਪਹੁੰਚ ਗਿਆ ਹੋਣਾ।
ਸਾਰਾ ਕੁਝ ਤੁਹਾਡੇ ਚੜ ਜਾਣਾ।
ਪਾਣੀ ਉਧਰ ਮਲਕੇ ਘਰੇ ਵੜ ਗਿਆ ਵਾ ਤੇ ਪਿੱਛੋਂ ਕੱਚੇ ਪੱਕੇ ਤੋਂ ਬਹੁਤ ਪੁਲੀਆਂ ਚੱਲਣ ਦੀਆਂ।
ਹਾਂ ਹਾਂ,
ਸ਼ਾਮਾਂ ਤੱਕ ਆਪਣੀਆਂ ਸੜਕ ਮੈਨੂੰ ਜਾਪਦਾ ਵੀ ਪੂਰੇ ਚੰਗੀ ਤਰ੍ਹਾਂ।
ਅੱਛਾ,
ਸ਼ਾਮਾਂ ਤੱਕ ਉਹ ਸੜਕ ਇੱਕ ਉਹ ਪੁਲੀ ਨਹੀਂ ਵੱਡੀ ਖੋਲੀ ਹਲੇ ਇਹਨਾਂ ਨੇ।
ਯਾਰ ਉਹ ਅਗਲੀ ਪੁਲੀ ਨਹੀਂ ਖੋਲਣ ਦਿੰਦੇ ਬੂਟ ਚੰਦੀਏ।
ਉਹ ਆਹੋ ਉਹੋ ਜਿਹੀ
ਹੂੰ,
ਹਾਂ, ਉਹ ਖੁੱਲ ਗਈ ਤੇ ਆਪਣਾ ਪਾਣੀ ਫੇਰ ਲੱਗ ਜੂਗਾ, ਪਾਣੀ ਆ ਸੜਕ ਟੱਪ ਜਾਣਾ।
ਗੱਲ ਹੈ ਨਾ।
ਮੀਂਹ ਵੀ ਆਉਣੀ ਵਾਲਾ।
ਬੱਦਲ ਵੀ ਆ ਗਏ ਆ,
ਮੀਂਹ ਫੇਰ ਆ ਗਿਆ,
ਹਾਂ ਚਲੋ
ਬੱਦਲ ਵੀ ਹੈਗੇ ਆ।
ਬਹੁਤ ਔਖਾ ਕਰਨਾ।
ਠੀਕ ਹੈ। ਯੋ ਵੀ ਮਿੱਤਰੋ, ਆਪਾਂ ਚੱਲੇ ਆ ਤਰਨਤਾਰਨ ਦਰਬਾਰ ਸਾਹਿਬ, ਨਾਲ ਆਪਣੇ ਸੋਨੂ ਤੇ ਬਾਗਾ ਤੇ ਸੇਠੀ, ਚਾਰੇ ਬੰਦੇ ਅਸੀਂ ਚੱਲੇ ਆ।
ਨਾ ਨਾ ਇੱਥੋਂ ਸਵਾਏ ਪੁਲ ਤੋਂ ਪਿੱਛੇ ਪਿਆ ਆਪਣੇ ਜ਼ਿਆਦਾ
ਤੇ ਬਾਕੀ ਕੌਣ ਕਿੰਨੇ ਆਉਣਾ ਸੀ? ਕੋਮਲ ਨੇ,
ਕਹਿੰਦੇ ਹੀ ਹੁਣ ਮਿਸ ਮਾਰ ਗਿਆ।
ਕੋਮਲ ਮਿਸ ਮਾਰ ਗਿਆ ਤੇ ਇੱਕ ਦਲਜੀਤ ਸਿੰਘ ਹੋਣੀ ਅੱਗੇ ਜਾਂਦਾ ਮੋਟਰਸਾਈਕਲ ਤੇ, ਉਹ ਕਿੱਲੀ ਨੱਪੀ ਜਾਂਦਾ।
ਉਹਨੂੰ ਕਾਲ ਆ ਗਈ, ਉਹ ਚਲ ਗਿਆ।
ਵੇਖ ਲਈਏ ਵੀਡੀਓ ਚੱਲਦੀ ਰਹੀ ਆ,
ਉਹ ਤਾਂ ਨਾ ਬੋਲਣਾ ਵੇਸਟ ਹੋ ਜਾਣਾ।
ਬੋਲਣਾ ਇੰਨੇ ਵੇਸਟ ਹੋ ਜਾਣਾ। ਤੇ ਆਪਾਂ ਮਿਲਦੇ ਆ ਤੁਹਾਨੂੰ ਅੱਗੇ ਦਰਬਾਰ ਸਾਹਿਬ ਜਾ ਕੇ, ਦਰਸ਼ਨ ਕਰਾਉਣੇ ਤੁਹਾਨੂੰ ਵੀ। ਜੁੜੇ ਰਹੋ ਆਪਣੇ ਬਲੌਗ ਦੇ ਨਾਲ।
ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਸਾਹਿਬ। ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ। ਬਹੁਤ ਸੰਗਤ। ਇਹ ਹੈਗਾ ਵੀ ਆਲ ਵਰਲਡ ਤੋਂ ਸਭ ਤੋਂ ਵੱਡਾ ਸਰੋਵਰ ਇੱਥੇ ਹੈ ਜੀ। ਸਾਹਮਣੇ ਹੈਗਾ ਦਰਬਾਰ ਸਾਹਿਬ, ਆਪਾਂ ਮੱਥਾ ਟੇਕਣਾ ਮਿਲਦੇ ਹਾਂ। ਕਰ ਲੈ ਦਰਸ਼ਨ ਬਾਬਾ ਜੀ, ਬਹੁਤ ਸੋਹਣੇ। ਹਾਂਜੀ ਫੌਜੀ, ਹਾਂਜੀ ਫੌਜੀ ਸਾਹਿਬ, ਕਰ ਲੈ ਦਰਸ਼ਨ।
ਹਾਂਜੀ ਜੀ, ਬਹੁਤ ਵਧੀਆ।
ਇਹ ਸਾਡਾ ਫੌਜੀ ਵੀਰ ਜੀ। ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਆ, ਇੱਥੇ ਗੁਰੂ ਅਰਜਨ ਦੇਵ ਜੀ ਆਏ ਜੀ। ਸਾਡੇ ਦਿਆਲਪੁਰ ਸਾਹਿਬ ਤੋਂ ਆਈ ਆ ਜਾ ਬਾਬਿਆਂ। ਵਾਹਿਗੁਰੂ ਮਹਾਰਾਜ। ਬਾਬਾ ਜੀ ਨਾਲ ਇਹ ਪਾਪਾ ਪਾਪੇ ਨੇ ਚਲ ਬਾਪੂ ਜੀ ਆ ਗਏ ਜੋ ਆ ਠੀਕ ਹੈ ਨਾ।
ਬਾਪੂ ਨਹੀਂ ਆਇਆ? ਬਾਪੂ ਵੀ ਆਉਂਦੇ ਆ, ਮੋਟਰਸਾਈਕਲ ਤੇ ਆਉਂਦੇ ਆ।
ਬਾਬਾ ਜੀ ਕਿਆ ਜਾਣਾ ਹੁਣ? ਐ ਆਓ ਫਿਰ ਚੌਂਕੀ ਬਾਬਿਆਂ ਨੂੰ ਮੱਥਾ ਟੇਕਣ ਚੱਲ ਗਏ ਸੀਗਾ। ਨਾਲ ਇਹਦਾ ਬਾਪੂ ਸੀ, ਬਾਪੂ ਮਿਲ ਗਿਆ ਜੀ। ਮੁੰਡੇ ਤਰਨ ਤਾਰਨ ਬਾਜ਼ਾਰ ਵਿੱਚ ਹਾਥੀ ਵਾਂਗੂ ਝੂਲ ਝੂਲ ਤੁਰਦਾ ਕਹਿੰਦੇ, ਗੱਭਰੂ ਗੱਭਰੂ ਕਹਿੰਦੇ ਝੂਲ ਝੂਲ ਤੁਰਦਾ। ਕਿਧਰ ਨੂੰ ਤੇਰੀ ਖਿੱਚ ਲਈ? ਇਹਨੂੰ ਪਤਾ ਹੀ ਕੋਈ ਨਹੀਂ। ਉਹਨਾਂ ਨੂੰ ਪਤਾ ਜਿਹੜੇ ਅੱਗੇ ਤੁਰੇ ਜਾਂਦੇ ਹੈਂ, ਉਹਨਾਂ ਨੂੰ ਨਹੀਂ ਪਤਾ ਅੱਗੇ ਭੱਜ ਗਏ। ਫ੍ਰੀ ਲਾਇਆ ਲੰਗਰ, ਲੱਛਿਆਂ ਦਾ ਲੰਗਰ। ਓਏ ਬਾਬਾ ਜੀ ਦੁਕਾਨਾਂ ਦੇਖੋ, ਬਾਜ਼ਾਰ ਬਹੁਤ ਸੋਹਣਾ ਬਾਜ਼ਾਰ ਆ। ਹਲੋ ਇੱਥੋਂ ਬੜੇ ਖਾਂਦੇ ਹੁੰਦੇ ਉਹ। ਇਹ ਆ ਜਿਹੜਾ ਬਾਜ਼ਾਰ ਨਹੀਂ ਉਹਨਾਂ ਦੇ ਪਿੰਡ ਵਾਲਾ ਪੈ ਜਾਂਦਾ, ਤੇ ਇੱਥੇ ਇੱਥੇ ਸਾਰੀਆਂ ਦੁਕਾਨਾਂ ਤੇ ਬੜਾ ਆਉਂਦੇ ਜਦੋਂ ਉਹ ਭੈਣ ਹੋਣੀ। ਸਟਾਰਟ। ਇਹ ਕਾਲੇ ਸਾਰੀ ਇਹਦੀ ਆ।
ਬਿਲਕੁਲ ਸਾਰੀ ਮੇਰੀ ਤੇ।
ਫੌਜੀ ਸਾਹਿਬ ਗਰਮ ਨਹੀਂ ਹੋਣਾ।
ਹੈਂ? ਨਹੀਂ ਨਹੀਂ, ਅਸੀਂ ਆਸਤਾ ਤੇ ਇਹ ਚ ਕਿਹੜੀ ਗੱਲ ਐ, ਸਵੇਰੇ ਬੈਠੇ ਕਿਹੜੇ ਕੰਮ ਵਾਸਤੇ ਆ?
ਇੱਕ ਪਾਸੇ ਇੱਕ ਪਾਸੇ ਭੈਣੀ ਗੁਰਮੁਖ ਸਿੰਘ, ਇੱਕ ਪਾਸੇ ਬੁੱਢ ਚੰਦ।
ਕੱਚੇ ਪੱਕੇ ਮੁਲਾਜ਼ਮ ਹੈ ਗੱਡੀ ਇੱਕ ਆਹ ਸਰਪੰਚ ਦੀ।